ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਚਕੋਰਾ। ਮਾਧਵੇ ਤੁਮ ਨ ਤੋਰੋ ਤਉ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰੇ। ਰਹਾਉ। ਜੋ ਤੁਮ ਦੇਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 658 ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਆ ਕਿ ਪ੍ਰਮਾਤਮਾ ਨਾਲ ਪ੍ਰੀਤ ਪਾਉਣ ਲਈ ਕੋਈ ਵੀ ਭੇਸ ਬਦਲਣਾ ਪੈ ਜਾਵੇ, ਕੋਈ ਵੀ ਕੰਮ ਕਰਨਾ ਪੈ ਜਾਵੇ, ਉਸ ਦੇ ਨਾਲੋਂ ਪ੍ਰੀਤ ਨਾ ਟੁੱਟੇ, ਇਹੀ ਹੀ ਜੀਵ ਦਾ ਮਕਸਦ ਹੋਣਾ ਚਾਹੀਦਾ। ਕਿਉਂਕਿ ਪ੍ਰਮਾਤਮਾ ਨਾਲ ਜਦੋਂ ਪ੍ਰੀਤ ਪਾਉਣੀ ਹੈ ਤਾਂ ਇਹ ਦੁਨੀਆ ਜਿਹੜੀ ਹੈ ਇਹਦੇ ਨਾਲੋਂ ਪ੍ਰੀਤ ਟੁੱਟਦੀ ਹੈ। ਕਿਉਂਕਿ ਆਮ ਤੌਰ ਤੇ ਜਿੰਨੇ ਵੀ ਦੁਨਿਆਵੀ ਜੀਵ ਹਨ ਉਹਨਾਂ ਦੇ ਵਿੱਚ ਜੇਕਰ ਅਸੀਂ ਕਹੀਏ ਕਿ ਕੋਈ ਬਿਰਲਾ ਹੀ ਹੈ ਜਿਹੜਾ ਪ੍ਰਮਾਤਮਾ ਨਾਲ ਪ੍ਰੀਤ ਪਾਉਂਦਾ, ਕਿਉਂਕਿ ਪ੍ਰਮਾਤਮਾ ਸੱਚ ਹੈ, ਦੁਨੀਆ ਝੂਠ ਹੈ। ਝੂਠ ਦੇ ਨਾਲ ਪ੍ਰੀਤ ਪਾਉਣੀ ਬਹੁਤ ਸੌਖੀ ਹੈ ਤੇ ਸੱਚ ਦੇ ਨਾਲ ਪ੍ਰੀਤ ਪਾਉਣ ਲਈ ਸਾਰਾ ਕੁਝ ਤਿਆਗਣਾ ਪੈਂਦਾ। ਨਾ ਇਹ ਰਸ ਕਸ, ਨਾ ਇਹ ਦੁਨੀਆ ਦੇ ਰਿਸ਼ਤੇ ਨਾਤੇ ਅਤੇ ਜੋ ਸਾਡਾ ਵਿਸ਼ੇ ਵਿਕਾਰ ਹੈ, ਇਹਨਾਂ ਨੂੰ ਵੀ ਸਾਰਾ ਕੁਝ ਖਤਮ ਕਰਨਾ ਪੈਂਦਾ, ਕਿਉਂਕਿ ਸੱਚ ਨੇ ਸਦਾ ਰਹਿਣਾ ਹੈ ਤੇ ਸੱਚ ਦੇ ਨਾਲ ਪ੍ਰੀਤ ਵੀ ਕੋਈ ਬਿਰਲਾ ਹੀ ਪਾਉਂਦਾ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਤੋਂ ਉਹਨਾਂ ਨੇ ਜੋ ਮੁਖਾਰਬਿੰਦ ਤੋਂ ਉਚਾਰ ਰਿਹਾ, ਕਹਿ ਰਹੇ ਸ਼ਬਦ ਦੇ ਵਿੱਚ, ਜੋ ਤੁਮ ਗਿਰਵਰ ਤੋ ਹਮ ਮੋਰਾ। ਕਹਿੰਦੇ ਪ੍ਰਮਾਤਮਾ ਜੇ ਤੁਸੀਂ ਸੁੰਦਰ ਪਹਾੜ ਬਣੋ ਤਾਂ ਮੈਂ ਮੋਰ ਬਣਾ, ਕਿਉਂਕਿ ਮੋਰ ਜਿਹੜਾ ਸਭ ਤੋਂ ਸੁਹੱਪਣ ਦੇ ਵਿੱਚ ਮੋਰ ਹੈ। ਜੇਕਰ ਅਸੀਂ ਕਹੀਏ ਤਾਂ ਪੰਛੀਆਂ ਦੇ ਵਿੱਚ ਸਭ ਤੋਂ ਸੁੰਦਰ ਜਿਹੜਾ ਮੋਰ ਨੂੰ ਕਿਹਾ ਗਿਆ। ਅਤੇ ਉਹ ਕਹਿੰਦੇ ਜੇਕਰ ਮੈਨੂੰ ਮੋਰ ਵੀ ਬਣਨਾ ਪੈ ਜਾਵੇ, ਮੈਂ ਤੇਰੇ ਨਾਲ ਪ੍ਰੀਤ ਨਾ ਟੁੱਟੇ। ਜੇਕਰ ਤੁਸੀਂ ਪਹਾੜ ਗਿਰਵਰ ਬਣਦੇ ਹੈ ਤਾਂ ਮੈਂ ਮੋਰ ਬਣਨ ਲਈ ਤਿਆਰ ਹਾਂ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਅਗਰ ਕਹਿੰਦੇ ਤੁਸੀਂ ਚੰਦਰਮਾ ਹੋ ਤਾਂ ਮੈਂ ਚਕੋਰ ਬਣ ਕੇ ਤੇਰੇ ਗੁਣ ਗਾਵਾਂ, ਤੈਨੂੰ ਯਾਦ ਕਰਾਂ, ਪਰ ਤੇਰੇ ਨਾਲ ਪ੍ਰੀਤ ਨਾ ਟੁੱਟੇ। ਪ੍ਰੀਤ ਹੀ ਇੱਕ, ਪ੍ਰੇਮ ਹੀ ਇੱਕ ਭਗਤੀ ਲਹਿਰ ਨੇ ਸਿਖਾਇਆ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਦੀ ਸਾਰੀ ਵਿਚਾਰਧਾਰਾ ਪ੍ਰੇਮਾ ਭਗਤੀ ਤੇ ਖੜੀ ਹੈ। ਜਿੱਥੇ ਪ੍ਰੇਮਾ ਭਗਤੀ ਹੈ, ਉੱਥੇ ਨਾਲ ਦੀ ਨਾਲ ਸਾਰੇ ਹੀ ਵਿਸ਼ੇ ਵਿਕਾਰਾਂ ਨੂੰ ਤਿਆਗਣ ਦੀ ਲੋੜ ਹੈ। ਜਿੱਥੇ ਵਿਸ਼ੇ ਵਿਕਾਰਾਂ ਨੂੰ ਤਿਆਗਣਾ ਹੈ, ਉੱਥੇ ਮੈਂ ਨੂੰ ਵੀ ਮਾਰਨਾ ਹੈ। ਇੱਥੇ ਮੈਂ ਨੂੰ ਹੀ ਮਾਰਨ ਦਾ ਸਤਿਗੁਰ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਸ਼ਬਦ ਦੇ ਵਿੱਚ ਕਿ ਕੁਛ ਵੀ ਬਣਨਾ ਪੈ ਜਾਵੇ, ਮੈਂ ਤਾਂ ਖਤਮ ਹੈ, ਤੇਰੇ ਨਾਲ ਪ੍ਰੀਤ ਨਹੀਂ ਟੁੱਟਣੀ ਚਾਹੀਦੀ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਕਹਿੰਦੇ ਪ੍ਰਮਾਤਮਾ, ਹੇ ਮੇਰੇ ਈਸ਼ਵਰ, ਤੁਸੀਂ ਪ੍ਰੀਤ ਨਾ ਤੋੜਿਓ ਤਾਂ ਮੈਂ ਕਦੀ ਵੀ ਪ੍ਰੀਤ ਨਾ ਮੇਰੀ ਟੁੱਟੇ, ਕਿਉਂਕਿ ਤੁਹਾਡੀ ਕਿਰਪਾ ਦੇ ਨਾਲ ਹੀ ਮੇਰੀ ਤਾਂ ਪ੍ਰੀਤ ਲੱਗਣੀ ਹੈ। ਬੰਦੇ ਦੇ ਜ਼ੋਰ ਕੀਤਿਆਂ ਤਾਂ ਪ੍ਰੀਤ ਨਹੀਂ ਲੱਗ ਸਕਦੀ, ਪਰਮਾਤਮਾ ਦੀ ਨਜ਼ਰ ਸਵੱਲੀ ਚਾਹੀਦੀ ਹੈ। ਤੁਮ ਸਿਓ ਤੋਰ ਕਵਨ ਸਿਓ ਜੋਰ, ਦੁਨੀਆ ਤੇ ਤੇਰੇ ਵਰਗਾ ਕੋਈ ਹੈ ਹੀ ਨਹੀਂ ਹੈ। ਅਗਰ ਤੇਰੇ ਨਾਲ ਪ੍ਰੀਤ ਤੋੜਨੀ ਹੈ ਤਾਂ ਫਿਰ ਮੈਂ ਜੋੜਨੀ ਕਿਹਦੇ ਨਾਲ ਹੈ? ਇਹ ਤਾਂ ਦੁਨੀਆ ਸਾਰੀ ਝੂਠੀ ਹੈ, ਜੋ ਨਜ਼ਰ ਆ ਰਿਹਾ ਸਾਰਾ ਕੁਝ ਹੀ ਝੂਠਾ ਹੈ। ਇਹ ਮੰਨ ਲੈਣਾ ਕਿ ਪ੍ਰਮਾਤਮਾ ਹੈ, ਇਹ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਪਹਿਲਾਂ ਤਾਂ ਬੰਦਾ ਸੁਣਨਾ ਨਹੀਂ ਚਾਹੁੰਦਾ ਕਿ ਪ੍ਰਮਾਤਮਾ ਹੈ। ਜੇਕਰ ਸੁਣ ਲਵੇ, ਸੁਣ ਕੇ ਹਿਰਦੇ ਤੱਕ ਆਪਣੇ ਲੈ ਜਾਵੇ, ਕਿਤੇ ਸਤਸੰਗ ਦੇ ਵਿੱਚ ਜਾ ਕੇ ਬੈਠ ਜਾਵੇ, ਸਤਸੰਗ ਦੇ ਵਿੱਚ ਇਕਾਗਰਤਾ ਦੇ ਨਾਲ ਸੁਣ ਕੇ ਉਸ ਨੂੰ ਆਪਣੇ ਹਿਰਦੇ ਤੱਕ ਲੈ ਜਾਵੇ, ਤਾਂ ਫਿਰ ਸੁਣਨਾ ਜਿਹੜਾ ਉਹਦਾ ਕਬੂਲ ਹੋ ਜਾਂਦਾ ਕਿ ਉਹਨੇ ਮੰਨ ਲਿਆ ਕਿ ਪਰਮਾਤਮਾ ਜਿਹੜਾ ਹੈ ਉਸ ਦਾ ਸੱਚ ਹੈ, ਉਹ ਸੁਣਨਾ ਚਾਹੁੰਦਾ ਹੈ। ਸਿਰਫ ਜੇਕਰ ਉਸ ਨੂੰ ਇਹ ਲੱਗਦਾ ਹੈ ਕਿ ਪਰਮਾਤਮਾ ਸੱਚ ਹੈ ਤਾਂ ਹੀ ਉਹ ਸੁਣੇਗਾ, ਸੁਣ ਕੇ ਹੀ ਪ੍ਰੀਤ ਲਾ ਸਕਦਾ। ਨਹੀਂ ਤਾਂ ਜਿਹੜੀ ਚੀਜ਼ ਦਿਸਦੀ ਨਹੀਂ ਹੈ ਉਹਦੇ ਨਾਲ ਪ੍ਰੀਤ ਲਾਉਣ ਦੀ ਕਦੀ ਆਸ ਹੀ ਨਹੀਂ ਪੈਦਾ ਹੁੰਦੀ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਬਿਨ ਦੇਖੇ ਉਪਜੇ ਨਹੀਂ ਆਸਾ। ਜਿਹੜੀ ਚੀਜ਼ ਦਿਸਦੀ ਨਹੀਂ ਉਹਦੀ ਆਸ ਕਿੱਦਾਂ ਕਰੀਏ? ਪਰ ਅੱਗੇ ਕਹਿੰਦੇ ਜੋ ਦਿਸੇ ਸੋ ਹੋਏ ਬਿਨਾਸਾ, ਕਿਉਂਕਿ ਜੋ ਵੀ ਚੀਜ਼ ਦਿਸਦੀ ਹੈ ਉਸਨੇ ਵਿਨਾਸ਼ ਹੋ ਜਾਣਾ ਹੈ। ਇਸ ਕਰਕੇ ਜਿਹੜੀ ਪ੍ਰੀਤ ਪ੍ਰਮਾਤਮਾ ਦੇ ਨਾਲ ਹੈ, ਜਿੱਥੇ ਜੀਵ ਨੇ ਆਪਣੇ ਵਿਸ਼ੇ ਵਿਕਾਰ ਖਤਮ ਕਰਕੇ ਉਹਦੇ ਵਿੱਚ ਮਿਲਣਾ ਹੈ, ਉੱਥੇ ਉਸ ਦੇ ਨਾਲ ਪ੍ਰੇਮ ਵੀ ਤਾਂ ਹੀ ਹੋਣਾ ਜੇਕਰ ਉਹਦੇ ਦੁਨੀਆ ਦੇ ਨਾਲੋਂ ਰਿਸ਼ਤੇ ਨਾਤੇ ਟੁੱਟ ਜਾਣ। ਜੇਕਰ ਰਿਸ਼ਤੇ ਨਾਤੇ ਦੁਨੀਆ ਦੇ ਨਾਲ ਰੱਖਣੇ ਹੈ, ਫਿਰ ਪ੍ਰਮਾਤਮਾ ਨਾਲ ਨਹੀਂ ਰਹਿ ਸਕਦੇ। ਅਸੀਂ ਜੋ ਕੰਮ ਕਰਦੇ ਹਾਂ, ਦੁਨੀਆ ਨੂੰ ਦੇਖ ਕੇ ਸਾਨੂੰ ਕਹਿ ਸਕਦੀ ਕਿ ਅਸੀਂ ਧਾਰਮਿਕ ਹਾਂ, ਅਸੀਂ ਕੁਝ ਵੀ ਹਾਂ, ਲੇਕਿਨ ਅਸਲੀ ਪ੍ਰਮਾਤਮਾ ਜੋ ਵਿਚਾਰਾਂ ਤੇ ਹੈ, ਸਾਡੀ ਸੋਚ ਦੇ ਨਾਲ, ਸਾਡੀਆਂ ਵਿਚਾਰਾਂ ਦੇ ਨਾਲ ਪਰਮਾਤਮਾ ਜਿਹੜਾ ਉਹ ਖੁਸ਼ ਹੁੰਦਾ। ਜੇਕਰ ਸਾਡੇ ਵਿਚਾਰ ਚੰਗੇ ਹੈ, ਸਾਡੀ ਸੋਚ ਚੰਗੀ ਹੈ, ਸਾਡੇ ਵਿੱਚ ਆਸਾ ਤ੍ਰਿਸ਼ਨਾ ਖਤਮ ਹਾਂ। ਜੇ ਆਸ ਵੀ ਰੱਖਣੀ ਹੈ ਤਾਂ ਉਹਦੀ ਪ੍ਰੀਤ ਦੀ ਰੱਖਣੀ ਹੈ, ਇਸ ਕਰਕੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿ ਤੁਹਾਡੇ ਨਾਲ ਪ੍ਰੀਤ ਮੇਰੀ ਨਾ ਟੁੱਟੇ, ਦੁਨੀਆ ਦੇ ਨਾਲ ਮੇਰੀ ਪ੍ਰੀਤ ਮੈਨੂੰ ਲਾਉਣ ਦੀ ਲੋੜ ਨਹੀਂ ਕੋਈ, ਕਿਉਂਕਿ ਦੁਨੀਆ ਜਿਹੜੀ ਹੈ ਇਹਨੇ ਖਤਮ ਹੋ ਜਾਣਾ, ਇਹ ਨਾਸ਼ ਹੈ, ਇਹ ਝੂਠ ਹੈ, ਤੁਸੀਂ ਅਬਿਨਾਸੀ ਹੋ। ਇਸ ਕਰਕੇ ਤੁਹਾਡੇ ਨਾਲ ਪ੍ਰੀਤ ਮੈਂ ਸੱਚੀ ਲਾਉਣੀ ਚਾਹੁੰਦਾ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਕਹਿੰਦੇ ਹੇ ਪ੍ਰਮਾਤਮਾ, ਜੇਕਰ ਤੁਸੀਂ ਦੀਵਾ ਬਣੋ ਤਾਂ ਮੈਂ ਉਸ ਦੇ ਵਿੱਚ ਬੱਤੀ ਬਣਾ, ਜੇਕਰ ਤੁਸੀਂ ਤੀਰਥ ਹੋਵੋ ਤੇ ਮੈਂ ਜਾਤੀ ਬਣਾ, ਮੈਂ ਯਾਤਰਾ ਕਰਾਂ। ਤੁਹਾਡੇ ਲਈ ਮੈਂ ਕੋਈ ਵੀ ਕੰਮ ਕਰਨ ਲਈ ਤਿਆਰ ਹਾਂ, ਲੇਕਿਨ ਪ੍ਰੀਤ ਮੇਰੀ ਤੁਹਾਡੇ ਨਾਲ ਟੁੱਟੇ ਨਾ। ਸਾਚੀ ਪ੍ਰੀਤ ਹਮ ਤੁਮ ਸੇ ਜੋਰੀ, ਤੁਮ ਸੇ ਜੋਰ ਅਵਰ ਸੰਗ ਤੋਰੀ। ਕਹਿੰਦੇ ਮੈਂ ਸੱਚੀ ਪ੍ਰੀਤ ਤੁਹਾਡੇ ਨਾਲ ਲਾਈ ਹੈ ਅਤੇ ਬਾਕੀ ਦੁਨੀਆ ਦੇ ਨਾਲ ਰਿਸ਼ਤੇ ਨਾਤੇ ਤੋੜ ਦਿੱਤੇ। ਤੁਮ ਸੇ ਜੋਰ ਅਵਰ ਸੰਗ ਤੋਰੀ, ਸਾਰਿਆਂ ਦੇ ਨਾਲੋਂ ਪ੍ਰੀਤ ਤੋੜ ਦਿੱਤੀ, ਚਾਹੇ ਦੁਨੀਆ ਦੇ ਕੋਈ ਵੀ ਰਿਸ਼ਤੇ ਨਾਤੇ ਹੈ, ਭੈਣ ਭਰਾ, ਮਾਈ ਬਾਪ, ਪਦਾਰਥਾਂ ਦੇ ਰਿਸ਼ਤੇ, ਇਹ ਸਾਰਿਆਂ ਦੇ ਨਾਲੋਂ ਜਦੋਂ ਜੀਵ ਪ੍ਰੀਤ ਤੋੜ ਲੈਂਦਾ ਤੇ ਫਿਰ ਉਸ ਪ੍ਰੀਤ ਦੇ ਨਾਲ ਸਦਕੇ ਉਹ ਅਡੋਲ ਅਵਸਥਾ 'ਚ ਜਾ ਕੇ ਪਰਮਾਤਮਾ ਦੇ ਨਾਲ ਮਿਲ ਜਾਂਦਾ। ਔਰ ਜਦੋਂ ਮਿਲਦਾ ਹੈ ਤੇ ਇੰਨਾ ਕੁ ਆਨੰਦ ਖੇੜੇ ਦੇ ਵਿੱਚ ਰਹਿੰਦਾ ਕਿ ਦੁਨੀਆ ਜਿਹੜੀ ਉਹਨੂੰ ਦੁੱਖਾਂ ਦਾ ਘਰ ਨਜ਼ਰ ਆਉਂਦੀ ਹੈ, ਫਿਰ ਉੱਥੇ ਸੁੱਖ ਹੀ ਸੁੱਖ ਨਜ਼ਰ ਆਉਂਦੇ, ਕਿਉਂਕਿ ਪ੍ਰੀਤ ਹੀ ਸੱਚ ਦੇ ਨਾਲ ਲਾ ਲਈ। ਨਹੀਂ ਤਾਂ ਦੁਨੀਆ ਦੇ ਉੱਤੇ ਜਿਨ੍ਹਾਂ ਨੇ ਪ੍ਰੀਤ ਪਦਾਰਥਾਂ ਦੇ ਨਾਲ ਪਾਈ, ਰਿਸ਼ਤੇ ਨਾਤਿਆਂ ਨਾਲ ਪਾਈ, ਅਖੀਰ ਤੇ ਪਛਤਾ ਕੇ ਗਏ। ਕਿਉਂਕਿ ਜਿਹੜੀ ਪ੍ਰੀਤ ਲਾਉਣੀ ਹੈ, ਦਿਲ ਮੁਹੱਬਤ ਜਿਨ ਸੋਈ ਸੱਚਿਆ, ਜਿਨ ਮੁਖ ਹੋਰ ਸੇ ਹੋਰ ਕਾਢੇ ਕੱਚਿਆ। ਸਤਿਗੁਰ ਫਰੀਦ ਸਾਹਿਬ ਵੀ ਇਹੀ ਕਹਿ ਰਹੇ, ਜਿਨ੍ਹਾਂ ਦੇ ਦਿਲ ਦੇ ਵਿੱਚ ਮੁਹੱਬਤ ਹੈ, ਪ੍ਰੀਤ ਹੈ, ਉਹੀ ਹੀ ਸੱਚੇ ਹੈ। ਤੇ ਜਿਨ੍ਹਾਂ ਨੇ ਕਿਸੇ ਹੋਰ ਦੇ ਨਾਲ ਲਾ ਲਿਆ ਉਹ ਸੱਚ ਦੇ ਨਹੀਂ, ਕਿਉਂਕਿ ਪਰਮਾਤਮਾ ਦੇ ਨਾਲ ਹੀ ਇੱਕ ਪ੍ਰੀਤ ਸੱਚੀ ਹੈ ਦੁਨੀਆ ਤੇ। ਪਰਮਾਤਮਾ ਦਾ ਨਾਮ ਹੀ ਸੱਚਾ ਹੈ, ਉਹ ਸਦਾ ਹੀ ਰਹਿਣ ਵਾਲਾ ਹੈ, ਸਦੀਵੀ ਹੈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੁਆਹੀ। ਪਰਮਾਤਮਾ ਤੇਰੀ ਜਿਹੜੀ ਪਾਤਸ਼ਾਹੀ ਹੈ ਇਹ ਤਾਂ ਸਦਾ ਹੀ ਰਹਿਣ ਵਾਲੀ ਹੈ। ਇਸੇ ਕਰਕੇ ਬੇਗਮਪੁਰਾ ਕਿਹਾ ਹੈ। ਬੇਗਮਪੁਰਾ ਜੇਕਰ ਕੋਈ ਦੁਨੀਆ ਤੇ ਹੈ ਤਾਂ ਬੰਦੇ ਦੇ ਅੰਦਰ ਹੈ, ਹਰ ਜੀਵ ਦੇ ਅੰਦਰ ਹੈ, ਹਰ ਪ੍ਰਾਣੀ ਦੇ ਅੰਦਰ ਹੈ। ਪਰ ਜਦੋਂ ਉਹਨੂੰ ਬੇਗਮਪੁਰੇ 'ਚ ਪਹੁੰਚਣਾ ਹੈ ਤੇ ਪੰਜੇ ਚੋਰਾਂ ਨੂੰ ਖਤਮ ਕਰਕੇ, ਆਪਣੀ ਮੈਂ ਮੇਰੀ ਖਤਮ ਕਰਕੇ, ਦੁਨੀਆ ਦੇ ਰਿਸ਼ਤੇ ਨਾਤੇ ਖਤਮ ਕਰਕੇ ਪਹੁੰਚ ਹੋਣਾ। ਅਦਰਵਾਈਜ਼ ਜੇ ਕਹੀਏ ਦੁਨੀਆ ਦੇ ਸਾਹਮਣੇ ਅਸੀਂ ਹੱਥਾਂ ਨਾਲ ਕਿਰਤ ਕੁਝ ਹੋਰ ਕਰਦੇ ਹਾਂ, ਸਰੀਰ ਦੇ ਨਾਲ ਤਨ ਦੇ ਨਾਲ ਕੁਝ ਹੋਰ ਕਰਦੇ ਹਾਂ, ਕਿ ਪ੍ਰਮਾਤਮਾ ਇਹਨਾਂ ਦੇ ਨਾਲ ਖੁਸ਼ ਜੋ ਨਹੀਂ ਹੋ ਸਕਦਾ ਜੇਕਰ ਸਾਡੇ ਵਿਚਾਰ ਜਿਹੜੇ ਹੈ, ਸਾਡਾ ਮਨ ਜਿਹੜਾ ਹੈ ਉਹ ਇਕਾਗਰਤਾ ਦੇ ਵਿੱਚ ਜਾ ਕੇ ਉਸ ਪਰਮਾਤਮਾ ਦੇ ਨਾਲ ਨਹੀਂ ਜੁੜਦਾ। ਇਸੇ ਕਰਕੇ ਉਹਨਾਂ ਨੇ ਕਿਹਾ, ਜਹਾਂ ਜਹਾਂ ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਜਿੱਥੇ ਵੀ ਜਾਂਦੇ ਹਾਂ, ਕਹਿੰਦੇ ਮੈਂ ਤੇਰਾ ਗੁਣਗਾਨ ਕਰਾਂ। ਤੁਹਾਡੇ ਤੋਂ ਬਿਨਾਂ ਕੋਈ ਹੈ ਹੀ ਨਹੀਂ ਦੁਨੀਆ ਤੇ, ਤੁਹਾਡੇ ਜਿਹਾ ਹੀ ਕੋਈ ਨਹੀਂ ਦੁਨੀਆ ਤੇ। ਤੁਮ ਸਿਉ ਠਾਕੁਰ ਔਰ ਨਾ ਦੇਵਾ। ਤੁਹਾਡੇ ਤੋਂ ਬਿਨਾਂ ਕਿਹੜਾ ਦੇਵਤਾ ਹੈ? ਕੋਈ ਵੀ ਨਹੀਂ ਹੈ। ਇਸ ਕਰਕੇ ਪ੍ਰੀਤ ਤੁਹਾਡੇ ਨਾਲ ਲਾਈ ਹੈ, ਕਿਉਂਕਿ ਜਿੱਥੇ ਵੀ ਮੈਂ ਜਾਵਾਂ ਤੁਹਾਡੇ ਗੁਣਗਾਨ ਕਰਾਂ, ਕਿਉਂਕਿ ਜਿੱਥੇ ਵੀ ਕੋਈ ਦੁਨੀਆ ਦੇ ਉੱਤੇ ਸੱਚੀ ਪ੍ਰੀਤ ਲਾਉਂਦਾ ਤੇ ਉਹੋ ਹੀ ਸੱਚਾ ਹੈ ਜਿਹੜਾ ਪਰਮਾਤਮਾ ਦੇ ਨਾਲ ਲਾਉਂਦਾ। ਬਾਕੀ ਦੁਨੀਆ ਨਾਲ ਜਿੱਥੇ ਮਰਜ਼ੀ ਪ੍ਰੀਤ ਲਾ ਲਓ, ਅਖੀਰ ਤੇ ਜਾ ਕੇ ਪਛਤਾਉਂਦਾ ਹੈ। ਕਿਉਂਕਿ ਇਹ ਪ੍ਰੀਤ ਜਿਹੜੀ ਹੈ, ਕਹਿ ਦਿੰਦੇ ਹੈ ਕਿ ਮੇਰੀ ਉਹਦੇ ਨਾਲ ਪ੍ਰੀਤ ਹੈ, ਮੇਰਾ ਪਿਆਰ ਹੈ, ਪਰ ਐਂਡ ਤੇ ਪਛਤਾਉਂਦੇ ਹੈ ਕਿ ਦੁਨੀਆ ਦੇ ਰਿਸ਼ਤੇ ਨਾਤਿਆਂ ਦੇ ਵਿੱਚ ਜਦੋਂ ਦਰਾਰ ਆਉਂਦੀ ਹੈ, ਤਰੇੜ ਪੈਂਦੀ ਹੈ, ਤਾਂ ਫਿਰ ਪਤਾ ਲੱਗਦਾ ਕਿ ਪ੍ਰੀਤ ਕਿਹਦੇ ਨਾਲ ਲਾਈ ਹੈ। ਪ੍ਰੀਤ ਤਾਂ ਪਰਮਾਤਮਾ ਦੇ ਨਾਲ ਹੀ ਲਾਵਾਂਗੇ ਤਾਂ ਸੱਚ ਤੇ ਖੜਾਂਗੇ। ਤੇ ਜਦੋਂ ਸੱਚੀ ਪ੍ਰੀਤ ਲੱਗ ਗਈ ਤਾਂ ਫਿਰ ਕਹਿੰਦੇ ਸਤਿਗੁਰ ਫਰੀਦ ਜੀ, ਸਤਿਗੁਰ ਕਬੀਰ ਜੀ ਕਹਿ ਰਹੇ ਹੈ, ਅਬ ਤੋ ਜਾਏ ਚੜੇ ਸਿੰਘਾਸਨ, ਹੋਏ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਹੋਏ ਹੈ, ਕੋਈ ਨਾ ਸਕੇ ਪਛਾਣੀ। ਫਿਰ ਪਰਮਾਤਮਾ ਤੇ ਇਸ ਜੀਵ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਅਸਥੂਲ ਦੇ ਵਿੱਚ ਜੀਵ ਦੇ ਵਿੱਚ ਨਜ਼ਰ ਆਉਂਦਾ, ਸੂਖਮ ਦੇ ਵਿੱਚ ਪਰਮਾਤਮਾ ਦੇ ਨਾਲ ਮੇਲ ਹੋਇਆ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਸੱਚੀ ਜੀ ਪ੍ਰੀਤ ਨੂੰ, ਪ੍ਰੇਮਾ ਭਗਤੀ ਨੂੰ ਸੱਚ ਦੀ ਗੱਲ ਕਹੀ ਹੈ ਕਿ ਜੇਕਰ ਪ੍ਰੀਤ ਦੁਨੀਆ ਤੇ ਕਰਨੀ ਹੈ ਤਾਂ ਰਿਸ਼ਤੇ ਨਾਤੇ ਤੋੜ ਦਈਏ, ਪਦਾਰਥਾਂ ਦੇ ਮੋਹ ਨੂੰ ਛੱਡ ਦਈਏ, ਮੈਂ ਮੇਰੀ ਛੱਡ ਦਈਏ, ਤੇ ਜਿੰਦੇ ਜੀ ਅਸੀਂ ਇਹ ਕੰਮ ਕਰਕੇ ਦੇਖੀਏ ਕਿ ਅੱਖੀਂ ਬਾਝੋਂ ਦੇਖਣਾ, ਬਿਨ ਕੰਨੀ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥੀਂ ਕਰਨਾ, ਜੀਭਾ ਬਾਝੋਂ ਬੋਲਣਾ, ਇਹ ਜੀਵਤ ਮਰਨਾ। ਇਹਨੂੰ ਜੀਂਦੇ ਜੀ ਇਹਨੂੰ ਕਹਿੰਦੇ ਹੈ ਮਰਨਾ। ਇਸੇ ਕਰਕੇ ਪ੍ਰੀਤ ਜੇਕਰ ਪਰਮਾਤਮਾ ਨਾਲ ਕਰਾਂਗੇ ਤਾਂ ਜੋ ਅੱਖਾਂ ਤੋਂ ਬਿਨਾਂ ਅਸੀਂ ਦੇਖਣਾ ਹੈ ਤਾਂ ਫਿਰ ਅੰਦਰ ਦੇਖਾਂਗੇ। ਕੰਨਾਂ ਤੋਂ ਬਿਨਾਂ ਸੁਣਨਾ ਤੇ ਅੰਦਰ ਸਾਨੂੰ ਅਨਹਦ ਬਾਜੇ ਸੁਣਨੇ ਹੈ। ਪੈਰਾਂ ਤੋਂ ਬਾਝੋਂ ਚੱਲਣਾ ਤੇ ਫਿਰ ਉਹ ਪਰਮਾਤਮਾ ਦੇ ਨਾਲ ਮੇਲ ਹੈ ਕਿ ਤੁਹਾਨੂੰ ਕਿਸੇ ਵੀ ਜਗ੍ਹਾ ਤੇ ਜਾਣ ਦੀ ਇਹਨਾਂ ਪੈਰਾਂ ਤੋਂ ਬਿਨਾਂ ਜਾ ਸਕਦੇ। ਤੁਹਾਡਾ ਮਨ ਜਿਹੜਾ ਉਹ ਇੰਨਾ ਉਹਦੇ ਵਿੱਚ ਲੀਨ ਹੁੰਦਾ, ਤੁਹਾਨੂੰ ਦੁਨੀਆ ਦੇ ਹਰ ਇੱਕ ਚੀਜ਼ ਦਾ ਪਤਾ ਹੋ ਜਾਂਦਾ, ਤੁਸੀਂ ਉੱਥੇ ਪਹੁੰਚ ਸਕਦੇ ਹੋ। ਇਸ ਕਰਕੇ ਇਹ ਜਿਹੜਾ ਜੀਵਤ ਮਰਨਾ ਹੈ, ਇਹਦਾ ਮਤਲਬ ਹੀ ਇਹੋ ਹੈ ਕਿ ਉਸ ਪਰਮਾਤਮਾ ਦੇ ਨਾਲ ਸੱਚੀ ਜਦੋਂ ਪ੍ਰੀਤ ਲੱਗ ਗਈ ਤੇ ਪਰਮਾਤਮਾ ਤਾਂ ਕਣ ਕਣ ਦੇ ਵਿੱਚ ਹੈ, ਸਾਰੀ ਦੁਨੀਆ ਵਿੱਚ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰੀਤ ਸੱਚੀ ਤੇ ਇਸੇ ਕਰਕੇ ਜ਼ੋਰ ਦੇ ਰਹੇ ਹੈ ਕਿ ਦੁਨੀਆ ਦੇ ਉੱਤੇ ਜੇਕਰ ਆਏ ਹਾਂ, ਇਹ ਜਨਮ ਮਰਨ ਦੇ ਚੱਕਰ ਤੋਂ ਖਤਮ ਹੋਣਾ ਹੈ ਤਾਂ ਪ੍ਰੀਤ ਸੱਚੀ ਲਾ ਲਈਏ। ਅਗਲੀਆਂ ਪੰਕਤੀਆਂ ਦੇ ਵਿੱਚ ਇਹੋ ਹੀ ਕਹਿ ਰਹੇ, ਤੁਮਰੇ ਭਜਨ ਕਟੇ ਜਮ ਫਾਂਸਾ। ਕਹਿੰਦੇ ਤੇਰਾ ਜੇ ਭਜਨ ਕਰੀਏ, ਤੇਰੀ ਸਿਫਤ ਸਲਾਹ ਕਰੀਏ, ਤੇਰਾ ਸਿਮਰਨ ਕਰੀਏ ਤਾਂ ਕੀ ਹੋਊਗਾ? ਜਮ ਫਾਸਾ।
ਕੀ ਹੈ? ਜੰਮਣਾ ਮਰਨਾ, ਇਹਨੂੰ ਹੀ ਜਨਮਾਂ ਦਾ ਫਾਸਾ ਕਹਿੰਦੇ। ਜੰਮ ਜੰਮ ਮਰੇ, ਮਰੇ ਫਿਰ ਜੰਮੇ। ਬਹੁਤ ਲੰਬਾ ਸਫ਼ਰ ਕਰਨਾ ਪੈਂਦਾ। 84 ਲੱਖ ਜੂਨ ਹੈ। ਕਦੀ ਜੰਮਦਾ, ਫਿਰ ਮਰਦਾ, ਫਿਰ ਜੰਮਦਾ, ਫਿਰ ਮਰਦਾ। ਲੇਕਿਨ ਜੇ ਕਹਿੰਦੇ ਤੁਹਾਡੀ ਸਿਫਤ ਸਲਾਹ ਕਰ ਲਈਏ, ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸੇ ਕਰਕੇ ਭਗਤੀ ਤੇ ਪ੍ਰੇਮ ਦੇ ਨਾਲ ਉਹਨਾਂ ਦੇ ਗੁਣਾਂ ਦਾ ਗੁਣਗਾਨ ਗਾਉਂਦੇ ਹੈ ਕਿ ਉਹਨਾਂ ਦੇ ਨਾਲ ਪ੍ਰੀਤ ਸੱਚੀ ਹੋ ਜਾਵੇ ਤੇ ਇਹ ਜਨਮ ਮਰਨ ਜਿਹੜਾ ਹੈ, ਜਿਹੜਾ ਉਹਨਾਂ ਨੇ ਕਿਹਾ ਹੈ ਕਿ ਜੰਮ ਜੰਮ ਮਰੇ, ਮਰੇ ਫਿਰ ਜੰਮੇ, ਇਹ ਜਿਹੜੀ ਸਾਡਾ ਸਫ਼ਰ ਹੈ, ਲੰਬਾ ਸਫ਼ਰ ਹੈ, ਇਹ ਮੁੱਕ ਜਾਵੇ, ਜਨਮਾਂ ਮਰਨਾਂ ਦੇ ਚੱਕਰ ਤੋਂ ਅਸੀਂ ਬਚ ਜਾਈਏ। ਸੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਇਸ ਸ਼ਬਦ ਤੋਂ ਸਾਨੂੰ ਸਿੱਖਿਆ ਲੈਂਦੇ ਹੋਏ ਦੁਨੀਆ ਦੇ ਰਿਸ਼ਤੇ ਨਾਤਿਆਂ ਦੇ ਨਾਲ ਪ੍ਰੀਤ ਤੋੜਨੀ ਚਾਹੀਦੀ ਹੈ, ਤਾਂ ਕਿ ਅਸੀਂ ਸੱਚੀ ਪ੍ਰੀਤ ਪਰਮਾਤਮਾ ਦੇ ਨਾਲ ਪਾ ਕੇ ਇਹ ਦੁਨੀਆ ਦੇ ਵਿਕਾਰਾਂ ਤੋਂ ਛੁੱਟ ਜਾਈਏ। ਅਤੇ ਇਸੇ ਅਰਦਾਸ ਅਰਜ਼ੋਈ ਨੂੰ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਕਿ ਜੇਕਰ ਸਾਡੇ ਤੋਂ ਪਿਛਲੇ ਜਨਮਾਂ ਦੇ ਵਿੱਚ ਗਲਤੀਆਂ ਹੋਈਆਂ, ਇਹ ਜਨਮ ਜਿਹੜਾ ਤੁਹਾਡੇ ਲੇਖੇ 'ਚ ਲੱਗ ਜਵੇ, ਤੁਹਾਡੇ ਨਾਲ ਪ੍ਰੀਤ ਸੱਚੀ ਹੋ ਜਵੇ, ਤਾਂ ਕਿ ਮੇਰਾ ਜਨਮ ਮਰਨ ਜਿਹੜਾ ਉਹ ਕੱਟਿਆ ਜਾਵੇ। ਸੋ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਬਾਕੀ ਦਾ ਜਿਹੜਾ ਸਫ਼ਰ ਹੈ, ਜਿੰਨੇ ਕੁ ਸਵਾਸ ਪਰਮਾਤਮਾ ਨੇ ਦਿੱਤੇ ਹੋਏ ਹੈ, ਉਹਨਾਂ ਦੇ ਵਿੱਚ ਪਰਮਾਤਮਾ ਦੇ ਨਾਲ ਲਿਵ ਲੱਗ ਜਵੇ, ਉਹਨਾਂ ਦੇ ਨਾਲ ਸੱਚੀ ਪ੍ਰੀਤ ਲੱਗ ਜਵੇ, ਤਾਂ ਕਿ ਜਨਮਾਂ ਮਰਨਾਂ ਦਾ ਚੱਕਰ ਜਿਹੜਾ ਹੈ ਕੱਟਿਆ ਜਾਵੇ। ਸੋ ਅਰਦਾਸ ਨੂੰ, ਬੇਨਤੀ ਨੂੰ ਪਰਮਾਤਮਾ ਕਬੂਲ ਕਰੇ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।